ਤਾਂ plastic ਦੀਆਂ ਬੰਦ ਬੋਤਲਾਂ 'ਚ ਪਾਣੀ ਪੀਣ ਵਾਲੇ ਲੋਕਾਂ ਦੇ ਲਈ ਜ਼ਰੂਰੀ ਖਬਰ ਹੈ। ਦੱਸ ਦਈਏ ਕਿ ਜੇਕਰ ਤੁਸੀਂ ਵੀ plastic ਦੀਆਂ ਬੰਦ ਬੋਤਲਾਂ ਦੇ ਵਿੱਚ ਪਾਣੀ ਪੀਂਦੇ ਹੋ ਤਾਂ ਅੱਜ ਹੀ ਇਸ ਨੂੰ ਛੱਡ ਦਿਓ, ਕਿਉਂਕਿ ਬੰਦ ਬੋਤਲ ਜਿਹੜੀ ਹੈ plastic ਦੇ ਪਾਣੀ ਦੀ, ਉਹ ਖਤਰਨਾਕ ਸਾਬਤ ਹੋ ਰਹੀ ਹੈ। ਪੀਜੀਆਈ ਦੇ ਮਾਹਿਰਾਂ ਦੇ ਵੱਲੋਂ ਆਪਣੀ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਪਾਣੀ ਦੇ ਵਿੱਚ ਖਤਰਨਾਕ ਕਣ ਪਾਏ ਜਾਂਦੇ ਨੇ, ਜਿਸ ਦੇ ਕਾਰਨ ਸਰੀਰ ਜਿਹੜਾ ਹੈ ਉਹ ਇਹਨਾਂ ਕਣਾਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਔਰ ਖਤਰਨਾਕ ਬਿਮਾਰੀਆਂ ਜਿਹੜੀਆਂ ਇਸ ਦੇ ਨਾਲ ਤੁਹਾਡੇ ਸਰੀਰ ਦੇ ਅੰਦਰ ਦਸਤਕ ਦੇਣਗੀਆਂ ਤੇ ਸਰੀਰ ਜਿਹੜਾ ਹੈ ਉਹ ਹੌਲੀ-ਹੌਲੀ ਟੁੱਟਣਾ ਸ਼ੁਰੂ ਹੋ ਜਾਵੇਗਾ, ਸਰੀਰ ਹੌਲੀ-ਹੌਲੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਨਾਲ ਨਾ ਸਿਰਫ ਪੇਟ ਦੀ ਬਿਮਾਰੀਆਂ ਵੱਧਦੀਆਂ ਨੇ, ਸਗੋਂ ਹਾਰਮੋਨਲ ਜਿਹੜੇ ਨੇ ਉਹ ਵੀ ਬੈਲੈਂਸ ਵਿਗਾੜ ਰਹੀਆਂ ਨੇ। ਤਾਂ ਲਗਾਤਾਰ ਅਜਿਹੀਆਂ ਰਿਪੋਰਟਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਪਹਿਲਾਂ ਵੀ ਰਿਪੋਰਟਾਂ ਸਾਹਮਣੇ ਆ ਚੁੱਕੀਆਂ ਨੇ, plastic ਦੀ ਬੋਤਲ ਦੇ ਜ਼ਰੀਏ ਜਿਹੜੇ ਪਾਣੀ ਪੀਂਦੇ ਨੇ ਉਹ ਖਤਰਨਾਕ ਸਿੱਧ ਹੋ ਰਹੇ, ਇਸ ਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਵੀ ਦਸਤਕ ਦੇ ਰਹੀਆਂ ਨੇ। ਦੱਸ ਦਈਏ ਕਿ ਪੀਜੀਆਈ ਦੇ ਮਾਹਿਰਾਂ ਦੇ ਵੱਲੋਂ ਵੱਡਾ ਜਿਹੜਾ ਬਿਆਨ ਦਿੱਤਾ ਗਿਆ, ਉਹਨਾਂ ਨੇ ਹੈਰਾਨੀਜਨਕ ਰਿਪੋਰਟ ਜਿਹੜੀ ਪੇਸ਼ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੋਤਲ ਵਾਲੇ ਪਾਣੀ ਤੇ ਭਰੋਸਾ ਨਾ ਕੀਤਾ ਜਾਵੇ, ਸਰੀਰ ਦੇ ਲਈ ਬੋਤਲ ਵਾਲਾ ਪਾਣੀ ਘਾਤਕ ਸਿੱਧ ਹੋ ਰਿਹਾ ਹੈ। ਪੇਟ ਦੀ ਬਿਮਾਰੀ ਤੋਂ ਇਲਾਵਾ ਕਈ ਖਤਰਨਾਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਬੋਤਲ ਬੰਦ ਪਾਣੀ ਦੇ ਵਿੱਚ 10 ਕਣ ਪ੍ਰਤੀ ਗ੍ਰਾਮ ਮਾਈਕਰੋਪਲਾਸਟਿਕ ਪਾਇਆ ਗਿਆ ਹੈ, ਜੋ ਕਿ ਸਰੀਰ ਦੇ ਲਈ ਹਾਨੀਕਾਰਕ ਹੈ। ਪੀਜੀਆਈ ਦੇ ਮਾਹਿਰਾਂ ਪ੍ਰੋਫੈਸਰ ਰਵਿੰਦਰ ਖਿਬਾਲ, ਪ੍ਰੋਫੈਸਰ ਸੁਮਨ ਮੋਰ ਤੇ ਪ੍ਰੋਫੈਸਰ ਮਨਪ੍ਰੀਤ ਕੌਰ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਬੋਤਲ ਬੰਦ ਪਾਣੀ, ਦੁੱਧ, ਸ਼ਹਿਦ ਆਦਿ ਦੇ ਨਾਲ ਜੋ plastic ਘੁਲ ਕੇ ਸਾਡੇ ਅੰਦਰ ਜਾ ਰਹੇ ਨੇ, ਉਹ ਨਾ ਸਿਰਫ ਪੇਟ ਦੀਆਂ ਬਿਮਾਰੀਆਂ ਪੈਦਾ ਕਰ ਰਿਹਾ, ਬਲਕਿ ਹਾਰਮੋਨਲ ਬੈਲੈਂਸ ਨੂੰ ਵੀ ਵਿਗਾੜ ਰਿਹਾ ਹੈ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿੱਥੇ ਮੱਛੀ ਜਾਂ ਫਿਰ ਹੋਰ ਸਮੁੰਦਰੀ ਖੁਰਾਕ ਦੇ ਵਿੱਚ 02 ਪੁਆਇੰਟ ਤੋਂ 8.5 ਕਣ ਪ੍ਰਤੀ ਗ੍ਰਾਮ ਮਾਈਕਰੋਪਲਾਸਟਿਕ ਪਾਇਆ ਗਿਆ ਹੈ, ਤਾਂ ਇਹ ਬੋਤਲ ਬੰਦ ਪਾਣੀ ਦੇ ਵਿੱਚ ਕਿਤੇ ਜ਼ਿਆਦਾ ਹੈ ਇਸ ਦੀ ਮਾਤਰਾ। ਦੱਸਿਆ ਜਾ ਰਿਹਾ ਕਿ 10 ਕਣ ਪ੍ਰਤੀ ਗ੍ਰਾਮ ਮਾਈਕਰੋਪਲਾਸਟਿਕ ਜਿਹੜਾ ਬੋਤਲਾਂ ਦੇ ਵਿੱਚ ਪਾਇਆ ਜਾਂਦਾ ਹੈ। ਤੇ ਹੁਣ ਇੱਥੋਂ ਪਤਾ ਲੱਗਦਾ ਹੈ ਕਿ ਮੱਛੀ ਜਿਹੜੇ ਲੋਕ ਕਿੰਨੀ ਖਾਂਦੇ ਨੇ ਔਰ ਬੋਤਲ ਬੰਦ ਪਾਣੀ ਕਿੰਨਾ ਨੁਕਸਾਨ ਕਰ ਰਿਹਾ ਹੈ। ਦੱਸ ਦਈਏ ਕਿ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਇਸ ਦੇ ਨਾਲ ਹਾਰਮੋਨਲ ਬੈਲੈਂਸ ਜਿਹੜਾ ਉਹ ਵੀ ਵਿਗੜ ਰਿਹਾ ਹੈ। ਤੇ ਲਗਾਤਾਰ ਜਿਹੜੀਆਂ ਰਿਪੋਰਟਾਂ ਬੰਦ plastic ਦੀ ਬੋਤਲਾਂ ਨੂੰ ਲੈ ਕੇ ਸਾਹਮਣੇ ਆਈਆਂ ਨੇ, ਇਸ ਤੋਂ ਪਹਿਲਾਂ ਵੀ ਕਈ ਬੋਤਲਾਂ ਨੂੰ ਲੈ ਕੇ ਜਿਹੜੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ, ਜ਼ਿਆਦਾਤਰ ਲੋਕ ਜਿਹੜੇ ਪਾਣੀ ਪੀਣ ਦੇ ਲਈ plastic ਦੀ ਬੋਤਲ ਦਾ ਇਸਤੇਮਾਲ ਹੀ ਕਰਦੇ ਨੇ।